ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਇੱਕ ਇਤਿਹਾਸਕ ਘਟਨਾ ਆਪ ਜੀ ਨਾਲ ਸਾਂਝੀ ਕਰਨੀ ਆ, ਜਿਹੜੀ ਕਿ ਮਈ ਦੇ ਪਹਿਲੇ ਹਫ਼ਤੇ ਹੋਈ ਸੀ। ਇਹ ਇੱਕ ਇਤਿਹਾਸਕ ਘਟਨਾ ਹੈ ਬਹਾਦਰੀ ਨਾਲ ਭਰੀ ਹੋਈ, ਜਿਹਦਾ ਪਚਾਨਵੇਂ ਪਰਸੈਂਟ ਸਿੱਖ ਕੌਮ ਨੂੰ ਪਤਾ ਨਹੀਂ ਹੈਗਾ। ਗੱਲ ਕਰਦੇ ਹਾਂ ਮੁਕਤਸਰ ਦੀ ਜੰਗ ਦੀ, ਜੋ ਮਈ ਦੇ ਪਹਿਲੇ ਹਫ਼ਤੇ ਹੋਈ ਸੀ। ਇਹ ਜੰਗ ਨੂੰ ਸਮਝਣ ਲਈ ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪੈਣਾ ਹੈ। ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਸਾਂਝੀਆਂ ਫੌਜਾਂ ਨੇ ਅਨੰਦਪੁਰ ਸਾਹਿਬ ਨੂੰ ਅੱਠ ਮਹੀਨੇ ਤੱਕ ਘੇਰ ਕੇ ਰੱਖਿਆ। ਜੰਗ ਹੋਈ, ਸੈਂਕੜੇ ਸਿੰਘ ਸ਼ਹੀਦ ਹੋਏ। ਉਸ ਤੋਂ ਬਾਅਦ ਝੂਠੀਆਂ ਕਸਮਾਂ ਖਾ ਕੇ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਗੁਰੂ ਸਾਹਿਬ ਤੋਂ ਖਾਲੀ ਕਰਵਾਇਆ। ਸਰਸਾ ਦੀ ਜੰਗ ਹੋਈ। ਸਰਸਾ ਦੀ ਜੰਗ ਵਿੱਚ ਸੈਂਕੜੇ ਸਿੰਘ ਸ਼ਹੀਦ ਹੋਏ। ਸਰਸਾ ਨਦੀ ਵਿੱਚ ਸੈਂਕੜੇ ਸਿੰਘ ਹੜ੍ਹ ਕੇ ਸ਼ਹੀਦ ਹੋਏ। ਉਸ ਤੋਂ ਬਾਅਦ ਗੁਰੂ ਸਾਹਿਬ ਚਮਕੌਰ ਸਾਹਿਬ ਪਹੁੰਚੇ ਚਾਲੀ ਸਿੰਘਾਂ ਸਮੇਤ, ਤੇ ਚਮਕੌਰ ਦੀ ਜੰਗ ਵਿੱਚ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖਾਂ ਸਾਹਮਣੇ ਸ਼ਹੀਦ ਹੋਏ, ਸੈਂਤੀ ਸਿੰਘ ਸ਼ਹੀਦ ਹੋਏ। ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ, ਮਾਤਾ ਗੁਜਰੀ ਜੀ ਨੂੰ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤਿੰਨ ਸਿੰਘਾਂ ਸਮੇਤ ਅਲੱਗ-ਅਲੱਗ ਰਸਤਿਆਂ ਰਾਹੀਂ ਮਾਛੀਵਾੜੇ ਪਹੁੰਚੇ। ਮਾਛੀਵਾੜੇ ਤੋਂ ਬਾਅਦ ਕਈ ਪਿੰਡਾਂ 'ਚ ਨੂੰ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਦੀਨੇ ਪਿੰਡ ਪਹੁੰਚੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ। ਤੇ ਉੱਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਤਾ ਤਾਂ ਕਿ ਪਹਾੜੀ ਰਾਜੇ ਹਮਲਾ ਕਰ ਸਕਦੇ ਆ, ਤਾਂ ਉਹਨਾਂ ਨੇ ਕੁਝ ਤਨਖਾਹਦਾਰ ਫੌਜੀ ਵੀ ਭਰਤੀ ਕਰ ਲਏ। ਬਾਕੀ ਸਿੱਖ ਨੌਜਵਾਨ ਆਪਣੀਆਂ ਜਵਾਨੀਆਂ ਭੇਟ ਕਰਨ ਲਈ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ। ਸਿੰਘਾਂ ਨੇ ਗੁਰੂ ਸਾਹਿਬ ਨੂੰ ਘੋੜੇ, ਸ਼ਸਤਰ, ਹੋਰ ਬੰਦੂਕਾਂ ਤੋਹਫੇ ਦੇ ਰੂਪ ਵਿੱਚ, ਭੇਟਾਂ ਦੇ ਰੂਪ ਵਿੱਚ ਦੇਣੀਆਂ ਸ਼ੁਰੂ ਕਰਤੀਆਂ। ਉਧਰ ਵਜ਼ੀਰ ਖਾਨ ਨੂੰ ਵੀ ਪਤਾ ਲੱਗ ਗਿਆ ਸਰਹੰਦ ਕਿ ਗੁਰੂ ਗੋਬਿੰਦ ਸਿੰਘ ਜੀ ਦੀਨੇ ਪਿੰਡ ਸਹੀ ਸਲਾਮਤ ਪਹੁੰਚੇ ਹੋਏ ਆ। ਉਹਨੇ ਉੱਥੇ ਦੇ ਚੌਧਰੀ ਨੂੰ ਸੁਨੇਹਾ ਵੀ ਘੱਲਿਆ ਤਾ ਕਿ ਗੁਰੂ ਸਾਹਿਬ ਨੂੰ ਸਾਡੇ ਹਵਾਲੇ ਕਰ ਦੇ। ਤਾਂ ਚੌਧਰੀਆਂ ਨੇ ਵੀ ਸੁਨੇਹਾ ਦਿੱਤਾ ਉਹਨਾਂ ਨੂੰ, ਤਿੰਨ ਭਾਈ ਸੀ ਉਹ, ਕਿ ਵੀ ਅਸੀਂ ਗੁਰੂ ਸਾਹਿਬ ਨੂੰ ਤੇਰੇ ਹਵਾਲੇ ਨਹੀਂ ਕਰਾਂਗੇ, ਗੁਰੂ ਜੀ ਦੀ ਸੇਵਾ ਕਰਨੀ ਸਾਡਾ ਫਰਜ਼ ਆ, ਤੂੰ ਹਮਲਾ ਕਰੂੰਗਾ ਤੈਨੂੰ ਮੂੰਹ ਤੋੜਵਾਂ ਅਸੀਂ ਜਵਾਬ ਦਊਂਗੇ। ਸੋ ਵਜ਼ੀਰ ਖਾਨ ਨੇ ਕੀ ਕਰਿਆ, ਅੱਠ ਦਸ ਹਜ਼ਾਰ ਦੀ ਫੌਜ ਲੈ ਕੇ ਦੀਨੇ ਪਿੰਡ ਵੱਲ ਨੂੰ ਚੜ੍ਹਾਈ ਕਰਤੀ। ਉਧਰ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਪਤਾ ਲੱਗਿਆ ਕਿ ਵਜ਼ੀਰ ਖਾਨ ਨੇ ਫੌਜ ਚਾੜਤੀ। ਤਾਂ ਗੁਰੂ ਜੀ ਨੇ ਦੀਨੇ ਪਿੰਡ ਵਿੱਚ ਲੜਨਾ ਠੀਕ ਨਹੀਂ ਸਮਝਿਆ, ਲੋਕਾਂ ਦੀ ਸੁਰੱਖਿਆ ਲਈ ਕਿ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ। ਅੱਗੇ ਕਈ ਪਿੰਡਾਂ ਵੱਲ ਵਧਦੇ ਗਏ, ਕਈ ਪਿੰਡਾਂ ਵੱਲ ਵਧਦੇ ਗਏ, ਤੇ ਕਪੂਰੇ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਕਿ ਇੱਥੇ ਇੱਕ ਖਿਦਰਾਣੇ ਦੀ ਢਾਬ ਆ, ਉੱਥੇ ਪਾਣੀ ਆ, ਬਸ ਹੋਰ ਕਿਤੇ ਵੀ ਪਾਣੀ ਨਹੀਂ ਹੈਗਾ ਦੂਰ ਦੂਰ ਤੱਕ।
ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉਹ ਸਲਾਹ ਪਸੰਦ ਆਈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਸਮੇਤ ਖਿਦਰਾਣੇ ਦੀ ਢਾਬ ਵੱਲ ਚਾਲੇ ਪਾਤੇ। ਖਿਦਰਾਣੇ ਪਹੁੰਚ ਕੇ ਢਾਬ ਤੇ ਕਬਜ਼ਾ ਕਰਿਆ। ਗੁਰੂ ਸਾਹਿਬ ਉੱਚੀ ਟਿੱਬੀ ਤੇ ਚੜ੍ਹ ਗਏ ਤੇ ਦਰਖਤਾਂ ਤੇ ਝਾੜੀਆਂ ਤੇ ਤਰਪਾਲਾਂ ਪਾਤੀਆਂ, ਚਾਦਰਾਂ ਪਾਤੀਆਂ, ਤਾਂ ਜੋ ਮੁਗਲਾਂ ਨੂੰ ਲੱਗੇ ਸਿੰਘ ਵੱਡੀ ਫੌਜ ਵਿੱਚ ਠਹਿਰੇ ਹੋਏ ਆ, ਸਿੰਘਾਂ ਕੋਲ ਇੱਕ ਵੱਡੀ ਫੌਜ ਆ, ਉਹਨਾਂ ਨੂੰ ਭੁਲੇਖਾ ਪਾਇਆ ਜਾ ਸਕੇ। ਮੁਗਲ ਪਹੁੰਚ ਗਏ, ਵਜ਼ੀਰ ਖਾਨ ਆ ਗਿਆ, ਜ਼ਬਰਦਸਤ ਜੰਗ ਹੋਈ। ਗੁਰੂ ਗੋਬਿੰਦ ਸਿੰਘ ਜੀ ਨੇ ਟਿੱਬੀ ਪਰੋਂ ਤੀਰਾਂ ਦੀ ਝੜੀ ਲਾਤੀ, ਸੈਂਕੜੇ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ। ਸਿੰਘ ਲੜੇ, ਬਹੁਤ ਬਹਾਦਰੀ ਨਾਲ ਲੜੇ, ਸ਼ਹਾਦਤਾਂ ਹੋਈਆਂ। ਮਾਈ ਭਾਗੋ ਜੀ ਵੱਡੀ ਡਾਂਗ ਨਾਲ ਲੜੇ, ਉਹਨਾਂ ਨੇ ਵੀ ਸੈਂਕੜੇ ਮੁਗਲਾਂ ਨੂੰ ਮਾਰਿਆ। ਮੁਗਲਾਂ ਨੇ ਇੱਕ ਬਹੁਤ ਜ਼ੋਰਦਾਰ ਹਮਲਾ ਕਰਿਆ ਜਿਹਦੇ ਵਿੱਚ ਸੈਂਕੜੇ ਸਿੰਘ ਸ਼ਹੀਦ ਹੋਏ। ਮੁਗਲਾਂ ਦਾ ਵੀ ਨੁਕਸਾਨ ਹੋਇਆ, ਸਿੰਘਾਂ ਦਾ ਵੀ ਨੁਕਸਾਨ ਹੋਇਆ। ਤਾਂ ਸਿੰਘ ਭਾਰੂ ਰਹੇ ਮੁਗਲਾਂ ਤੇ। ਉਧਰ ਗੁਰੂ ਜੀ ਲੋੜ ਮੁਤਾਬਕ ਟਿੱਬੀ ਤੋਂ ਸਿੰਘ ਵੀ ਭੇਜਦੇ ਰਹੇ ਆ। ਤੇ ਵਜ਼ੀਰ ਖਾਨ ਹੈਰਾਨ ਸੀ ਕਿ ਸਿੰਘ ਉੱਪਰੋਂ ਕਿੱਥੋਂ ਆਈ ਜਾ ਰਹੇ ਆ। ਉਹਨੂੰ ਐ ਸੀ ਵੀ ਫੌਜ ਬਹੁਤ ਵੱਡੀ ਆ। ਤੇ ਕੀ ਹੋਇਆ, ਪਾਣੀ ਦੂਰ ਦੂਰ ਤੱਕ ਹੈ ਨਹੀਂ ਤਾਂ ਪਾਣੀ ਤੇ ਸਿੰਘਾਂ ਨੇ, ਗੁਰੂ ਸਾਹਿਬ ਨੇ ਕਬਜ਼ਾ ਕਰ ਲਿਆ ਤਾਂ। ਤੇ ਉਧਰ ਮੁਗਲ ਤਰਾਹ ਤਰਾਹ ਕਰ ਉੱਠੇ। ਵਿਸਾਖ ਦਾ ਮਹੀਨਾ ਸੀ, ਗਰਮੀ ਪੈ ਰਹੀ ਸੀ, ਅੱਜ ਦੇ ਦਿਨਾਂ ਦੀ ਗੱਲ ਆ, ਕਿੰਨੀ ਗਰਮੀ ਹੁਣ ਪੈ ਰਹੀ ਆ। ਤੇ ਮੁਗਲਾਂ ਨੇ ਕੀ ਕਿਹਾ, ਜਿਹੜੇ ਵੱਡੇ ਵੱਡੇ ਸ਼ੇਖੀਆਂ ਮਾਰਦੇ ਤੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਤਲ ਕਰ ਦੂੰਗੇ, ਫੜ ਕੇ ਲਿਆਉਂਗੇ, ਉਹ ਉਹਨਾਂ ਨੇ ਹੱਥ ਖੜੇ ਕਰਤੇ। ਵਜ਼ੀਰ ਖਾਨ ਨੂੰ ਕਹਿੰਦੇ, ਉਹ ਜਿਹੜਾ ਗੁਰੂ ਅੱਠ ਮਹੀਨੇ ਅਨੰਦਪੁਰ ਸਾਹਿਬ ਨਹੀਂ ਫੜ ਹੋਇਆ, ਜਿਹੜਾ ਗੁਰੂ ਚਮਕੌਰ ਦੀ ਗੜ੍ਹੀ ਵਿੱਚ ਨਹੀਂ ਫੜ ਹੋਇਆ, ਉਹਨੂੰ ਇੱਥੇ ਖੁੱਲੀਆਂ ਥਾਵਾਂ ਤੇ ਅਸੀਂ ਕਿਵੇਂ ਫੜ ਲੂੰਗੇ? ਸਲਾਮਤੀ ਪਿੱਛੇ ਜਾਣ ਵਿੱਚ ਆ। ਸੋ ਹੱਥ ਖੜੇ ਕਰਕੇ ਮੁਗਲ ਕਰਾਰੀ ਹਾਰ ਖਾ ਕੇ ਭੱਜ ਗਏ ਸਰਹੰਦ ਵੱਲ ਨੂੰ ਤੇ ਗੁਰੂ ਗੋਬਿੰਦ ਸਿੰਘ ਜੀ ਅਤੇ ਸਿੰਘਾਂ ਦੀ ਜਿੱਤ ਹੋਈ। ਮੁਗਲਾਂ ਦੇ ਜਾਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਟਿੱਬੀ ਤੋਂ ਹੇਠਾਂ ਆਏ। ਉਹਨਾਂ ਨੇ ਜ਼ਖਮੀ ਸਿੰਘਾਂ ਦੀ ਮੱਲ੍ਹਮ ਪੱਟੀ ਕਰੀ, ਜ਼ਖਮਾਂ ਨੂੰ ਸਾਫ਼ ਕਰਕੇ। ਤੇ ਮਾਈ ਭਾਗੋ ਜੀ ਵੀ ਜਿਹੜੇ ਡਾਂਗ ਨਾਲ ਲੜੇ ਸੀ, ਉਹਨਾਂ ਦੇ ਵੀ ਜ਼ਖਮ ਗੁਰੂ ਸਾਹਿਬ ਨੇ ਸਾਫ਼ ਕਰੇ, ਮੱਲ੍ਹਮ ਪੱਟੀ ਕਰੀ। ਉਧਰ ਮਹਾ ਸਿੰਘ ਵੀ ਬਹੁਤ ਬਹਾਦਰੀ ਨਾਲ ਲੜੇ, ਉਹਨਾਂ ਨੇ ਵੀ ਦੇਖ ਲਓ ਆਖਰੀ ਸਾਹ ਤੇ ਸੀ, ਉਹਨਾਂ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬੁੱਕਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤੀਆਂ ਦਾ ਵਰ ਦਿੱਤਾ, ਜਿਹੜੇ ਜਿਉਂਦੇ ਜੀ ਬੰਧਨਾਂ ਤੋਂ ਮੁਕਤ ਹੋ ਕੇ ਹੱਕ ਸੱਚ ਲਈ ਆਪਣੀਆਂ ਜਾਨਾਂ ਵਾਰ ਗਏ, ਸ਼ਹਾਦਤਾਂ ਪਾ ਗਏ। ਇਸ ਕਰਕੇ ਉਹ ਧਰਤੀ ਦਾ ਨਾਮ ਮੁਕਤਸਰ ਸਾਹਿਬ ਪਿਆ। ਤੇ ਸਿੰਘ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਸੰਸਕਾਰ ਕਰਿਆ, ਅਰਦਾਸਾਂ ਕਰਕੇ, ਗੁਰਬਾਣੀ ਪੜ੍ਹ ਕੇ। ਇਹ ਜੰਗ ਬਹੁਤ ਮਹਾਨ ਆ ਦੋਸਤੋ।
ਜਿਹਦੀ ਆਪਾਂ ਨੂੰ ਪਤਾ ਨਹੀਂ, ਆਪਣੇ ਬੱਚਿਆਂ ਨੂੰ ਪਤਾ ਨਹੀਂ ਜਿਹਦੇ ਬਾਰੇ। ਰਾਜੇ ਬਰੂਸ ਦੀ ਆਪਾਂ ਕਹਾਣੀ ਪੜ੍ਹੀ ਆ ਸਕੂਲ ਦੇ ਵਿੱਚ, ਸਿਲੇਬਸ ਆ, ਮੈਂ ਵੀ ਪੜ੍ਹੀ ਆ ਕਿ ਉਹ ਹਾਰ ਖਾ ਕੇ ਕਿਸੇ ਰਾਜੇ ਤੋਂ ਗੁਫਾ ਗੁਫਾ ਵਿੱਚ ਲੁਕ ਗਿਆ। ਗੁਫਾ ਵਿੱਚ ਉਹਨੇ ਦੇਖਿਆ ਇੱਕ ਮੱਕੜੀ ਉੱਪਰ ਚੜ੍ਹ ਰਹੀ ਆ ਕੰਧ ਦੇ, ਹੇਠਾਂ ਗਿਰ ਰਹੀ ਆ, ਚੜ੍ਹ ਰਹੀ ਆ, ਗਿਰੀ ਜਾਂਦੀ ਆ, ਪਰ ਉਹ ਅਖੀਰ ਦੇ ਵਿੱਚ ਉਹਨੇ ਕੋਸ਼ਿਸ਼ ਨਹੀਂ ਛੱਡੀ ਹੈਗੀ ਤੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਗਈ, ਚੜ੍ਹ ਗਈ ਸਿਰੇ ਆ। ਤੇ ਉਹਨੂੰ ਬਰੂਸ ਰਾਜੇ ਨੇ ਦੇਖਿਆ ਵੀ ਜਾਂ ਮੱਕੜੀ ਵਾਰ-ਵਾਰ ਕੋਸ਼ਿਸ਼ ਕਰਕੇ ਸਿਰੇ ਚੜ੍ਹ ਸਕਦੀ ਹੈ, ਜਿੱਤ ਸਕਦੀ ਆ, ਤਾਂ ਮੈਂ ਕਿਉਂ ਨਹੀਂ ਜਿੱਤ ਸਕਦਾ? ਉਹਨੇ ਦੁਬਾਰਾ ਫੌਜ ਇਕੱਠੀ ਕਰੀ ਤੇ ਆਪਣਾ ਰਾਜ ਭਾਗ ਪ੍ਰਾਪਤ ਕਰਿਆ। ਇਹ ਆਪਾਂ ਨੂੰ ਪੜ੍ਹਾਈ ਜਾਂਦੀ ਆ, ਹਨਾ? ਤੇ ਗੱਲ ਇਹ ਆ ਕਿ ਇਹ ਤਾਂ ਉਹਦੇ ਮੁਕਾਬਲੇ ਕੁਝ ਵੀ ਨਹੀਂ ਹੈਗੀ। ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਮੁਕਤਸਰ ਦੀ ਜੰਗ ਆ, ਇਹਦੇ ਮੁਕਾਬਲੇ ਤਾਂ ਇਹ ਕੁਝ ਵੀ ਨਹੀਂ ਹੈਗੀ। ਉਹ ਤਾਂ ਬਹੁਤ ਵੱਡੀ ਜੰਗ ਆ। ਅਨੰਦਪੁਰ ਸਾਹਿਬ ਉੱਜੜਿਆ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਗੁਜਰੀ ਜੀ ਸ਼ਹੀਦ ਹੋਏ, ਸੈਂਤੀ ਸਿੰਘ ਸ਼ਹੀਦ ਹੋਏ, ਅੱਖਾਂ ਸਾਹਮਣੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਕੰਡਿਆਂ ਨਾਲ ਗੁਰੂ ਸਾਹਿਬ ਦੇ ਪੈਰ ਬੰਨੇ ਗਏ, ਹਜ਼ਾਰਾਂ ਤੋਂ ਤਿੰਨ ਸਿੰਘ ਰਹਿ ਗਏ ਸੀ ਨਾਲ ਗੁਰੂ ਸਾਹਿਬ ਦੇ। ਫਿਰ ਵੀ ਉਹਨਾਂ ਨੇ ਦੁਬਾਰਾ ਫੌਜ ਇਕੱਠੀ ਕਰਕੇ ਮੁਗਲਾਂ ਨੂੰ ਹਰਾ ਕੇ ਭੇਜਿਆ ਮੁਕਤਸਰ ਦੀ ਧਰਤੀ ਤੋਂ। ਇਸ ਕਰਕੇ ਇਹ ਬਹੁਤ ਮਹਾਨ ਜੰਗ ਆ। ਸੋ ਇਹ ਜੰਗ ਨੂੰ ਆਪਾਂ ਆਪਣੇ ਬੱਚਿਆਂ ਨੂੰ ਦੱਸੀਏ, ਆਪਣੇ ਪਰਿਵਾਰ ਵਿੱਚ ਸਾਂਝੀ ਕਰੀਏ। ਤੇ ਮੈਂ ਸਰਕਾਰ ਨੂੰ ਕਹਿੰਦਾ ਇਹ ਮਹਾਨ ਜੰਗ ਨੂੰ ਸਕੂਲ ਦਾ ਸਿਲੇਬਸ ਬਣਾਉਣਾ ਚਾਹੀਦਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦਾ ਪਤਾ ਲੱਗੇ, ਇਹ ਇਤਿਹਾਸਕ ਜੰਗ ਦਾ ਪਤਾ ਲੱਗੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਿਰਫ ਮੁਕਤਸਰ ਦੀ ਜੰਗ ਬਾਰੇ ਹੀ ਆਪਾਂ ਨੇ ਸਾਂਝ ਪਾਉਣੀ ਸੀ। ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਕੁਝ ਗੱਲਾਂ ਰਹਿ ਗਈਆਂ ਹੋਣਗੀਆਂ ਹਨਾ, ਉਹ ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।